ਹਰੋ ਆਪਣੀ ਲਿਖਿਆ ਨੂੰ ਲਿਖਿਆ ਨੂੰ ਲਾਜੇ ਰਾਜ ਨੂੰ ਕਿਹਨੇ ਨਾਣਾ ਨਾ ਜਵਾ ਹੈ ਜੀ ਨਾਮ ਮੇਰਾ ਸਰਜੀਤ ਸਿੰਘ ਜੀ ਸਰਜੀਤ ਸਿੰਘ ਜੀ ਕੀ ਗੱਲ ਕੀ ਹੋਈ ਹੈ ਗੱਲ ਤੇ ਕੁਝ ਨਹੀਂ ਪਤਾ ਨਹੀਂ ਤੇ ਅੰਦਰ ਮੈਡੀਸਿਨ ਦੇਣ ਨੇ ਤੇ ਬਾਹਰੋਂ ਇਦਾਂ ਆਵਾਜ਼ ਆਈ ਪਟਾਕਿਆਂ ਦੀ ਮੈਂ ਪਿੱਛੇ ਆਂ ਤਾਂ ਫੜਫੜ ਗਿਆ ਤੇ ਬਾਹਰੋਂ ਇੱਕ ਲੜਕਾ ਜਿਹੜਾ ਉਹਨੇ ਆਲਕੇ ਮਤਲਬ ਮੈਂ ਤਾਂ ਪਿਸਤੌਲ ਹਾਤੀ ਦੇਖਿਆ ਛੀਨ ਛੇ ਮੁੰਡਾ ਸੀ ਕਾਲੇ ਰੰਗ ਦਾ ਤੇ ਉਹ ਗੋਲੀਆਂ ਚਲਾ ਕੇ ਬੜਾ ਫੜ ਚੱਲ ਗਿਆ ਮੈਂ ਅੰਦਰ ਜਿਹੜੇ ਅੱਗੇ ਬੱਚੇ ਬਿਠੇ ਸੀ ਉਹ ਭੱਜੇ ਭੱਜੇ ਪਿੱਛੇ ਨੂੰ ਆਏ ਮੈਂ ਤਾਂ ਪਿੱਲੋਂ ਮੈਨੂੰ ਤਾਂ ਪਤਾ ਨਹੀਂ ਕੀ ਹੋਇਆ ਮੈਂ ਹਾ ਬਟਾਕੇ ਚੱਲੇ ਆ ਮੈਂ ਦੇਖਣਾ ਆ ਤੇ ਉਹਾਂ ਦੇ ਵੀ ਗੋਲੀ ਲੱਗੀ ਮੁੰਡੇ ਨੂੰ ਗੋਲੀ ਲੱਗੀ ਉਹ ਸਾਡੇ ਮੁੰਡੇ ਤੇ ਦੋ ਗੋਲੀਆਂ ਲੱਗੀਆਂ ਇੱਕ ਮੋਢੇ ਲੱਗੀ ਹੈ ਕਿਤੇ ਅੱਖੀਂ ਲੱਗੀ ਤੇ ਕਿੰਨੇ ਜਣੇ ਆਏ ਪਤਾ ਨਹੀਂ ਬਾਹਰ ਮਹੀਂ ਬਾਹਰ ਆ ਇਕ ਕੋਈ ਆ ਦੇਖਿਆ ਜਿਹੜਾ ਚਲਾਉਣ ਰਿਹਾ ਹੈ ਸਾਹਮਣੇ ਬਸੋਲ ਭੜਿਆ ਹੋਨੇ ਸਾਹਮਣੇ ਦੁਕਾਨ ਤੋਂ ਕੋਈ ਗੋਲੀ ਚਲਾਈ ਇਹਨੇ ਕਿੰਨੇ ਹਿਯਾਰ ਦੀ ਕੋਈ ਵੇਖਿਆ ਮੈਂ ਤੇ ਹੁਣ ਬਾਕੀ ਪਤਾ ਨਹੀਂ ਪਹਿਲੋਂ ਕਹਿੰਨੇ ਇਹ ਲੋਈ ਚੱਲੀ ਮੈਂ ਪਿੱਛੇ ਸੀ ਦਵਾਈ ਲੈਣ ਗਿਆ ਤੇ ਆਉਂਦੀ ਉਨੀ ਕਿਰਮ ਜਿਹਦੇ ਗੋਲੀਆਂ ਵਜਿਓ ਉਹ ਕੌਣ ਆ ਜਿਹਦੇ ਗੋਲੀਆਂ ਵਜਿਓ ਮੁੰਡਾ ਆਪਣੀ ਦੁਕਾਨ ਤੇ ਕੰਮ ਕਰਦਾ ਅੱਛਾ ਸਾਹਿਲ ਕੀ ਗੱਲ ਕੋਈ ਰੰਜਿਸ਼ ਤਾਂ ਮੈਂ ਕੋਈ ਰੰਜਿਸ਼ ਨਹੀਂ ਜੀ ਕਿਸੇ ਨਾਲ ਰੰਜਿਸ਼ ਕੋਈ ਨਹੀਂ ਕੋਈ ਗੱਲ ਹੀ ਨਹੀਂ ਕੋਈ ਫਰੋਤੀ ਨਹੀਂ ਕੋਈ ਗੱਲ ਹੀ ਨਹੀਂ ਤਾਂ ਤੇ ਆਉਣ ਨੂੰ ਪਤਾ ਲੱਗਾ ਕਿ ਅਸੀਂ ਤਾਂ ਆਪਣੇ ਧਿਆਨ ਦਵਾਈ ਦੇਣ ਨੇ ਕੋਈ ਗੱਲ ਹੀ ਨਹੀਂ ਹੁਣ ਮੁੰਡੇ ਦੀ ਹਾਲ ਉਹ ਐਡਮਿਟ ਕਰਾਇਆ ਉਥੇ ਅਮਰੀਕਨਸੀ ਜੀ ਉਹਨਾਂ ਦੇ ਆਨਮਨਾ ਸਾਰਾ ਕੋਈ ਆਪਣੀ ਕਾਰਵਾਈ ਸ਼ੁਰੂ ਕੀਤੀ ਹੁਣ ਕਿੰਨੀਆਂ ਕੋਲੇ ਚੱਲਿਆ ਕੋਲੇ 4 ਚੱਲੀਆਂ ਜੀ ਇਹਨਦੇ ਖੋਲ ਲੱਗ ਗਿਆ ਲੋਕਾਂ ਨੇ ਫਰਾਏ ਬਾਜ਼ਾਰ ਚ ਕੀ ਮੰਗ ਕਰਦੇ ਮੰਗ ਇਹੋ ਕਰਦੇ ਵੀ ਹੁਣ ਆਪੇਖੋ ਜਿਹੜੀ ਕਾਰਵਾਈ ਹੋਣੀ ਮਰੀ ਆ ਪੀ ਨਹੀਂ ਜੱਗੀ ਮਤਲਬ ਨਤਮੈਡ ਇਹਦੀ ਤੁਹਾਨੂੰ ਸਾਹ ਮਿਲਣ ਲਈ ਤਾਂ ਲੱਭੀ ਇੰਦਾ ਕੱਲ ਨੂੰ ਕੋਈ ਵੀ ਕਿਤੇ ਵੀ ਚਲੋ ਸਾਡੇ ਤੇ ਆ ਤੁਹਾਨੂੰ ਕਿਤੇ ਵੀ ਹੋ ਸਕਦਾ ਆਮ ਜੀ ਪਰਮੇਂਦਰ ਸਿੰਘ ਪੰਨਾ ਜੀ ਮੈਡੀਕਲ ਸਟਾਫ ਦੇ ਵੀ ਗੁੜੀ ਚੱਲੀ ਕੀ ਗੱਲੇ ਇਹ ਬਹੁਤ ਵੇਖੋ ਮੰਦਭਾਗੀ ਕਟਨਾ ਹੀ ਆ ਇੱਕ ਨੌਜਵਾਨ ਲੜਕਾ ਸੀ ਅੰਦਰ ਹੋਰ ਵੀ ਚਾਰ ਪੰਜ ਸਟਾਫ ਦੇ ਮੈਂਬਰ ਕੰਮ ਕਰਦੇ ਸੀ ਤੇ ਨੌਜਵਾਨ ਲੜਕੇ ਦੇ ਦੋ ਗੋਲੀਆਂ ਲੱਗੀਆਂ ਇੱਕ ਉਹਦੀ ਗਰਦਨ ਤੇ ਆ ਇੱਕ ਉਹਦੇ ਸਟੋਮੈਚ ਦੇ ਥੱਲੇ ਪਾਰ ਸੇ ਕਿੰਨੇ ਬੰਦੇ ਆਏ ਗੁਜਰ ਨੂੰ ਗੁੜੀ ਜੇ ਕਿੰਨੇ ਐਕਚੁਅਲੀ ਮੈਂ ਨਾ ਉਦੋਂ ਜਦੋਂ ਮੈਨੂੰ ਕੋਲਾ ਹੀ ਮੌਸਲੇ ਇਮੇਜਲੀ ਪਹੁੰਚਿਆ ਨਾ ਬੰਦਿਆਂ ਦਾ ਤਾਂ ਮੈਨੂੰ ਨਹੀਂ ਪਤਾ ਵੀ ਕਿੰਨੇ ਹੈਗੇ ਕਿੰਨੇ ਨਹੀਂ ਪਰ ਚੱਕਰਿਆ ਜੋ ਵੀ ਸਾਡੇ ਪਿੰਡ ਦੇ ਵਿੱਚ ਕਟਨਾ ਹੀ ਅੱਜ ਤੱਕ ਹੱਤ ਬਾਤ ਤੋਂ ਬਾਅਦ ਇਹੋ ਜਿਹੀ ਕੋਈ ਕਟਨਾ ਨਹੀਂ ਹੋਈ ਇਹ ਫਸਟ ਫਸਟ ਚਾਂਸ ਆ ਸਾਡੇ ਪਾਸੇ ਹੁਣ ਤੇ ਹਲਾ ਰੱਖੀਏ ਮੁੰਡਾ ਵੈਸੇ ਫੋਨ ਤੇ ਗੱਲ ਹੋਈ ਉਹਦੀ ਮਸਲ ਨਾ ਮੇਰੀ ਤੇ ਮੁੰਡੇ ਦੀ ਹਾਲਤ ਵੈਸੇ ਸਟੇਬਲੀ ਆ ਬਾਕੀ ਵੇਖੋ ਹੁਣ ਗੋਲੀਆਂ ਮਾਰਿਆ ਗੋਲੀਆਂ ਮਤਲਬ ਉਸਦੀ ਦਵੇ ਹਾਂਜੀ ਗੋਲੀਆਂ ਕਿੱਥੇ ਗੋਲੀਆਂ ਉਹਦੇ ਇੱਕ ਗਰਦਨ ਤੇ ਆ ਇੱਕ ਉਹਦੇ ਆ ਪੇਟ ਤੇ ਉਹਦਾ ਕੀ ਨਾਮ ਏ ਮੁੰਡੇ ਦਾ ਨਾਮ ਕਬਲਜੀਤ ਸਿੰਘ ਏ ਕਿਹੜੀਆਂ ਗੋਲੀਆਂ ਚਲਾ ਜਾਂਦਾ ਨੇ ਚਾਰ ਫਾਇਰ ਹੋਏ ਜੀ ਟੋਟਲ ਮੁੰਡਾ ਮੁੰਗਲੇ 3 ਵਜੇ ਹੋਇਆ ਇਹ ਨਹੀਂ ਜੀ ਐਕਚੁਅਲੀ ਮੈਨੂੰ ਪਤਾ ਕੀ ਮੰਗ ਕਰਦੇ ਸੀ ਅਸੀਂ ਤੇ ਕਹਿੰਦੇ ਵੀ ਨਿਆਂ ਮਿਲਣਾ ਚਾਹੀਦਾ ਜਿਨ੍ਹਾਂ ਨੇ ਵੀ ਦੁਸ਼ਕਣੇ ਇਹ ਕੰਮ ਕੀਤਾ ਉਹਨਾਂ ਸਭ ਤੋਂ ਸਖਤ ਸਜ਼ਾ ਮਿਲੇ ਬਾਕੀ ਪੁਲਿਸ ਪਾਰਟੀ ਨੇ ਧਰਮਾਦ ਕਰਦੇ ਪੁਲਿਸ ਪਾਰਟੀ ਉਸੇ ਲਈ ਇਮੀਡੀਟਲੀ ਜਦੋਂ ਮੈਂ ਕੋਲਗੀ ਦੀ ਉਸੇ ਲਈ ਇੱਥੇ ਆ ਗਏ ਸਟੋਰ ਆ ਉੱਥੇ ਬਾਹਰੋਂ ਦੋ ਨੰਗੇ ਮੂੰਹ ਦੇ ਨੌਜਵਾਨ ਸੀ ਉਹਨਾਂ ਫਾਇਰ ਕੀਤੇ ਆ ਤੇ ਉਹਨੂੰ ਫਸਟ ਐਂਡ ਦੇ ਕੇ ਭੇਜਿਆ ਗਿਆ ਹਸਾਲ ਤੇ ਬਾਕੀ ਜਾਂਚ ਕਰ ਰਹੇ ਆ ਜਾਂਚ ਦਾ ਤਾਊਰ ਜੁਰਗਲੇ ਕਿੱਥੇ ਆਏ ਕਿ ਕਿੰਨੇ ਬੰਦੇ ਸੀ ਦੋ ਜੋ ਕਿ ਕਿੰਨੀਆਂ ਗੋਲੀਆਂ ਖਾਏ ਹੋਏ ਨੇ ਤਿੰਨ ਹੋਏ ਨੇ ਜਿਹੜੇ ਕੋਲੋਂ ਮਿਲ ਗਏ ਨੇ ਬਾਕੀ ਜਾਂਚ ਦਾ ਕੀ ਕੋਈ ਪਤਾ ਪਤਾ ਲੱਗਾ ਕੀ ਕੁਝ ਨਹੀਂ ਹੋ ਰਿਹਾ ਦੇਖੋ ਨਾ ਤਾਂ ਦੁਕਾਨਦਾਰ ਨੂੰ ਵੀ ਇਹੋ ਜੀ ਧਮਕੀ ਥ्रेट ਹੈ ਤੇ ਨਾ ਹੀ ਹਿੰਦ ਤੱਕ ਕੋਈ ਗੱਲ ਹੋਣ ਨੇ ਇਹਨਾਂ ਦੀ ਇਨਵੈਸਟੀਗੇਸ਼ਨ ਪਤਾ ਲੱਗਾ ਤੇ ਜਿਹੜੇ ਨੌਜਵਾਨ ਨੇ ਗੋੜੀਆਂ ਲੱਗੀਆਂ ਦੀ ਹਲਾਕ ਠੀਕ ਹੈ ਹਾਲਾਤ ਫਿਲਹਾਲ ਠੀਕ ਹੈ ਕਿਹੜੇ ਪੜਨ ਆਹਲੇ ਇਹਨਾਂ ਦੱਸਿਆ ਆਫਸਰ ਲੈ ਕੇ ਰਹਿਣ ਹੁਣ ਮੈਂ ਚੈੱਕ ਕਰਤਾ